ਦੁਬਈ ਦੇ ਸ਼ੇਖ ਨੇ ਭਰੇ ਹੋਏ ਮੰਚ ਤੇ ਡਾਕਟਰ ਬੀ.ਆਰ. AMBADKar ਸਾਹਿਬ ਦੀ ਸ਼ਖਸੀਅਤ ਨੂੰ ਲੈ ਕੇ ਕੁਝ ਅਜਿਹਾ ਕਿਹਾ ਕਿ ਚਾਰੇ ਪਾਸੇ ਬੈਠੇ ਲੋਕ ਹੈਰਾਨ ਰਹਿ ਗਏ। ਆਖਰ ਦੁਬਈ ਦੇ ਸ਼ੇਖ ਨੇ ਮੰਚ ਤੇ ਖੜ ਕੇ ਕਿਹੜੀ ਅਨਾਉਂਸਮੈਂਟ ਕੀਤੀ, ਉਹ ਕਿਹੜਾ ਐਲਾਨ ਕੀਤਾ ਜੋ ਅੱਜ ਪੂਰੀ ਦੁਨੀਆ ਦੇ ਵਿੱਚ ਅਖਬਾਰਾਂ ਦੇ, ਮੀਡੀਆ ਦੇ ਵਿੱਚ ਸੁਰਖੀਆਂ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ ਕਿ ਦੁਬਈ ਦੇ ਸ਼ੇਖ ਨੇ ਆਖਰਕਾਰ ਮੰਚ ਤੇ ਚੜ੍ਹ ਕੇ ਉਹ ਕਿਹੜਾ ਐਲਾਨ ਕਰ ਦਿੱਤਾ ਹੈ ਜਿਸ ਨੂੰ ਸੁਣ ਕੇ ਕਿਤੇ ਨਾ ਕਿਤੇ ਜਿੱਥੇ ਪੂਰਾ ਭਾਰਤ ਖੁਸ਼ ਹੈ, ਉੱਥੇ ਪੂਰੀ ਦੁਨੀਆ ਖੁਸ਼ ਹੈ। ਸੋ ਦੋਸਤੋ, ਦੱਸਿਆ ਜਾ ਰਿਹਾ ਹੈ ਕਿ ਦੁਬਈ ਦੇ ਵਿੱਚ ਇੱਕ ਬਹੁਤ ਖੂਬਸੂਰਤ ਸੰਮੇਲਨ ਚੱਲ ਰਿਹਾ ਸੀ ਔਰ ਉਸ ਸੰਮੇਲਨ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਲੋਕ ਆਏ ਹੋਏ ਸਨ ਔਰ ਦੁਬਈ ਦੇ ਸ਼ੇਖ ਨੇ ਮੰਚ ਤੇ ਐਲਾਨ ਕਰ ਦਿੱਤਾ ਹੈ ਡਾਕਟਰ ਬੀ.ਆਰ. AMBADKar ਸਾਹਿਬ ਦੀ ਸ਼ਖਸੀਅਤ ਨੂੰ ਲੈ ਕੇ ਕਿ ਦੁਬਈ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੇ ਨਾਮ ਤੇ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਬਣਾਈ ਜਾਏਗੀ। ਇਹ ਸਧਾਰਨ ਲਾਇਬ੍ਰੇਰੀ ਨਹੀਂ ਹੋਵੇਗੀ, ਬਲਕਿ ਇਹ ਲਾਇਬ੍ਰੇਰੀ ਗਿਆਨ ਤੇ ਸਨਮਾਨ ਦਾ ਕੇਂਦਰ ਹੋਵੇਗੀ। ਅਸਲ ਵਿੱਚ ਗੱਲ ਪੂਰੀ ਹੋਈ ਕਿਵੇਂ ਹੈ, ਉਹ ਮੈਂ ਤੁਹਾਨੂੰ ਹੁਣ ਦੱਸਣ ਜਾ ਰਿਹਾ ਹਾਂ। ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਡਾਕਟਰ ਬੀ.ਆਰ. AMBADKar ਸਾਹਿਬ ਦੀ ਸ਼ਖਸੀਅਤ ਤੋਂ ਕਰੋੜਾਂ ਲੋਕ ਪ੍ਰਭਾਵਿਤ ਨੇ। ਉਹਨਾਂ ਦੇ ਕੀਤੇ ਹੋਏ ਸੰਘਰਸ਼ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ। ਅੱਜ ਵੀ ਜਦੋਂ ਉਹਨਾਂ ਦਿਨਾਂ ਨੂੰ ਯਾਦ ਕਰਦੇ ਹਾਂ ਜਦੋਂ ਬਾਬਾ ਸਾਹਿਬ ਨੂੰ ਸਕੂਲ ਦੇ ਵਿੱਚ ਐਂਟਰ ਨਹੀਂ ਸੀ ਕਰਨ ਦਿੱਤਾ ਜਾ ਰਿਹਾ, ਉਸ ਨੂੰ ਪਾਣੀ ਪੀਣ ਵਾਸਤੇ ਵੀ ਤਰਸਣਾ ਪੈ ਰਿਹਾ ਸੀ ਔਰ ਉਹ ਗਰਮੀਆਂ ਸਰਦੀਆਂ ਦੀਆਂ ਮਾਰਾਂ ਝੱਲ ਕੇ ਉਸ ਸ਼ਖਸੀਅਤ ਨੇ ਅਜਿਹਾ ਕੀਤਾ ਜੋ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ। ਖਬਰ ਕੀ ਹੈ ਕਿ ਦੁਬਈ ਦੇ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ ਨਾ ਸਿਰਫ ਦੁਬਈ ਦੇ ਸ਼ੇਖ ਨੇ, ਬਲਕਿ ਇੱਕ ਬਹੁਤ ਦੂਰਦਰਸ਼ੀ, ਸਿੱਖਿਆ ਨੂੰ ਪਿਆਰ ਕਰਨ ਵਾਲੇ, ਨਿਆਂ ਨੂੰ ਪਿਆਰ ਕਰਨ ਵਾਲੇ ਔਰ ਮਾਨਵਤਾ ਨੂੰ ਪਿਆਰ ਕਰਨ ਵਾਲੇ ਸ਼ੇਖ ਨੇ। ਉਹਨਾਂ ਅੰਤਰਰਾਸ਼ਟਰੀ ਸੰਮੇਲਨ ਵਿੱਚ ਹਿੱਸਾ ਲਿਆ। ਦੁਬਈ 'ਚ ਇਹ ਪ੍ਰੋਗਰਾਮ ਜਿਹੜਾ ਹੈ, ਉਹ ਇੱਕ ਸਮਾਜਿਕ ਨਿਆਂ ਦੇ ਟਾਈਟਲ ਅਧੀਨ ਜਿਹੜਾ ਕੀਤਾ ਜਾ ਰਿਹਾ ਸੀ। ਮੰਚ ਤੇ ਖੜ ਕੇ ਸ਼ੇਖ ਸਾਹਿਬ ਨੇ ਕਿਹਾ ਕਿ ਬਾਬਾ ਸਾਹਿਬ ਇੱਕ ਮਹਾਨ ਵਿਅਕਤੀ ਸੀ ਜਿਨ੍ਹਾਂ ਨੇ ਭਾਰਤ ਨੂੰ ਨਾ ਸਿਰਫ ਮਜ਼ਬੂਤ ਸੰਵਿਧਾਨ ਦਿੱਤਾ ਹੈ, ਬਲਕਿ ਪੂਰੀ ਦੁਨੀਆ ਵਿੱਚ ਨਿਆਂ, ਸਮਾਨਤਾ ਤੇ ਉਸ ਦਾ ਪਾਠ ਪੜ੍ਹਾਇਆ ਤਾਂ ਕਿ ਉਹਨਾਂ ਦੀ ਵਿਚਾਰਧਾਰਾ ਤੋਂ ਕੁਛ ਨਾ ਕੁਛ ਸਿੱਖਿਆ ਜਾ ਸਕੇ। ਔਰ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਨਾਲ ਅੱਜ ਪੂਰੀ ਦੁਨੀਆ ਜਿਹੜੀ ਹੈ ਉਹ ਖੜੀ ਹੈ। ਅਸੀਂ ਇਹ ਫੈਸਲਾ ਕੀਤਾ ਹੈ ਕਿ ਡਾਕਟਰ ਬੀ ਆਰ AMBADKar ਸਾਹਿਬ ਦੇ ਨਾਮ ਤੇ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਬਣਾਈ ਜਾਵੇ। ਇਹ ਲਾਇਬ੍ਰੇਰੀ ਨਾ ਸਿਰਫ ਗਿਆਨ ਦਾ ਕੇਂਦਰ ਹੋਵੇਗੀ, ਬਲਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਮੰਚ ਹੋਵੇਗਾ। ਇਹ ਸੁਣ ਕੇ ਸੰਮੇਲਨ ਦੇ ਵਿੱਚ ਪਹੁੰਚੇ ਹੋਏ ਲੋਕਾਂ ਨੇ ਤਾੜੀਆਂ ਦੇ ਨਾਲ ਸਵਾਗਤ ਕੀਤਾ। ਚਾਰੇ ਪਾਸੇ ਤਾੜੀਆਂ ਦੀ ਆਵਾਜ਼ ਆਉਣ ਲੱਗੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਬਾਬਾ ਸਾਹਿਬ ਦੀ ਕੁਰਬਾਨੀ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਬਹੁਤ ਮੁਹੱਬਤ ਕਰਦੇ ਹਾਂ ਔਰ ਉਹਨਾਂ ਦੀ ਵਿਚਾਰਧਾਰਾ ਤੋਂ ਅਸੀਂ ਬਹੁਤ ਪ੍ਰਭਾਵਿਤ ਹਾਂ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਵੀ ਬਾਬਾ ਸਾਹਿਬ ਦੇ ਜੀਵਨ ਤੋਂ ਬਹੁਤ ਪ੍ਰੇਰਣਾ ਲੈਣ ਦੀ ਅਜੇ ਵੀ ਜ਼ਰੂਰਤ ਹੈ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਪੂਰੀ ਮਾਨਵਤਾ ਲਈ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਲਾਇਬ੍ਰੇਰੀ ਬਣੇਗੀ ਕਿੱਥੇ? ਤਾਂ ਸ਼ੇਖ ਸਾਹਿਬ ਨੇ ਇਹ ਦੱਸਿਆ ਹੈ ਕਿ ਬੁਰਜ ਖਲੀਫਾ, ਜੋ ਦੁਬਈ ਦਾ ਸਭ ਤੋਂ ਪਪੂਲਰ ਸਥਾਨ ਹੈ, ਬੁਰਜ ਖਲੀਫਾ ਦੇ ਬਿਲਕੁਲ ਨਜ਼ਦੀਕ ਬਣੇਗੀ ਔਰ ਨਾਮ ਹੋਵੇਗਾ doctor Bhim Rao Ambedkar Global Knowledge Centre. ਇੱਕ ਵਾਰੀ ਫਿਰ ਦੱਸ ਦਿਆਂ ਕਿ ਜਿਹੜੀ ਦੁਬਈ ਦੇ ਵਿੱਚ ਸ਼ੇਖ ਸਾਹਿਬ ਦੇ ਵੱਲੋਂ ਬਾਬਾ ਸਾਹਿਬ ਦੇ ਨਾਮ ਤੇ ਲਾਇਬ੍ਰੇਰੀ ਬਣਾਉਣ ਦਾ ਐਲਾਨ ਹੋਇਆ, ਉਸ ਦਾ ਨਾਮ ਹੋਵੇਗਾ doctor Bhim Rao Ambedkar Global Knowledge Centre. ਇਹ 10 ਮਿਲੀਅਨ ਵਰਗ ਦੇ ਵਿੱਚ ਫੈਲੀ ਹੋਵੇਗੀ ਔਰ ਪੂਰੀ ਤਰ੍ਹਾਂ ਡਿਜੀਟਲ ਹੋਵੇਗੀ। ਇਤਿਹਾਸ ਪੂਰੀ ਤਰ੍ਹਾਂ ਇਤਿਹਾਸਿਕ ਦਸਤਾਵੇਜ਼ ਜਿਹੜੇ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਨੇ, ਉਹ ਸਾਰੇ ਮੌਜੂਦ ਹੋਣਗੇ ਔਰ ਇੱਕ ਹਿੱਸਾ ਉਸ ਲਾਇਬ੍ਰੇਰੀ ਦਾ ਬਾਬਾ ਸਾਹਿਬ ਦੀ ਜੀਵਨੀ, ਉਹਨਾਂ ਦੇ ਲੇਖ ਅਤੇ ਸਮਾਜ ਸੁਧਾਰ ਦੇ ਨਾਲ ਸੰਬੰਧਿਤ ਜੋ ਵੀ ਉਸ ਸਮੇਂ ਉਹਨਾਂ ਨੇ ਲਿਖਿਆ ਹੈ, ਉਹ ਸਾਰਾ ਹੀ ਉਸ ਹਿੱਸੇ ਦੇ ਵਿੱਚ ਹੋਵੇਗਾ, ਜੋ ਸਪੈਸ਼ਲ ਡਾਕਟਰ ਬੀ ਆਰ AMBADKar ਸਾਹਿਬ ਦਾ ਇੱਕ ਹਿੱਸਾ ਹੋਵੇਗਾ। ਦੋਸਤੋ, ਡਾਕਟਰ ਬੀ ਆਰ AMBADKar ਸਾਹਿਬ ਸੱਚਮੁੱਚ ਕੋਈ ਮਾਮੂਲੀ ਸ਼ਖਸੀਅਤ ਨਹੀਂ ਹੈ। ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਦੇਸ਼ਾਂ ਨੇ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਕੋਈ ਲਾਇਬ੍ਰੇਰੀ ਬਣਾ ਰਿਹਾ ਬਾਬਾ ਸਾਹਿਬ ਦੇ ਨਾਮ ਤੇ, ਕੋਈ ਕੁਝ ਬਣਾ ਰਿਹਾ, ਕੋਈ ਕੁਝ ਬਣਾ ਰਿਹਾ। ਔਰ ਚਾਈਨਾ ਦੇ ਵਿੱਚ 450 ਫੁੱਟ ਡਾਕਟਰ ਬੀ ਆਰ AMBADKar ਸਾਹਿਬ ਦਾ ਜੋ ਸਟੈਚੂ ਹੈ, ਉਹ ਤਿਆਰ ਹੋ ਰਿਹਾ। ਔਰ ਇਹ ਸ਼ਖਸੀਅਤ, ਇਹ ਵਿਚਾਰਧਾਰਾ ਮਤਲਬ ਸਿਰਫ ਇੱਕ ਦੇਸ਼ ਵਾਸਤੇ ਨਹੀਂ ਹੈ। ਮਾਨਵਤਾ, ਜੋ ਮਾਨਵਤਾ ਹੈ, ਉਹ ਪੂਰੀ ਮਤਲਬ ਕਹਿ ਸਕਦੇ ਹਾਂ ਕਿ ਇਸ ਬ੍ਰਹਿਮੰਡ ਦੇ ਮਾਨਵਤਾ ਹੈ। ਸੋ ਡਾਕਟਰ BR Ambedkar ਸਾਹਿਬ ਨੇ ਜੋ ਮਤਲਬ ਜ਼ਿੰਦਗੀ ਦੇ ਵਿੱਚ ਸੰਘਰਸ਼ ਆਪ ਕੀਤਾ ਹੈ, ਉਹਨਾਂ ਦੀ ਸੋਚ ਸੀ ਕਿ ਇਹ ਸੰਘਰਸ਼ ਮੈਂ ਤਾਂ ਕਰ ਲਿਆ, ਪਰ ਮੇਰੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਇਹ ਸੰਘਰਸ਼ ਨਾ ਕਰਨ, ਉਹ ਮੇਰੇ ਦਿੱਤੇ ਹੋਏ ਸਿਧਾਂਤਾਂ ਨੂੰ ਅਪਣਾਉਣ ਔਰ ਆਪਣੀ ਜ਼ਿੰਦਗੀ ਨੂੰ ਚਲਾਉਣ। ਡਾਕਟਰ BR Ambedkar ਸਾਹਿਬ ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ, ਪਿਤਾਮਾ ਨੇ। ਉਹਨਾਂ ਨੇ ਨਿਆਂ ਵਾਸਤੇ, ਸੁਤੰਤਰਤਾ ਵਾਸਤੇ, ਹਰ ਇੱਕ ਦੀ ਸੁਤੰਤਰਤਾ ਵਾਸਤੇ, ਔਰਤਾਂ ਨੂੰ ਕਿਸ ਤਰ੍ਹਾਂ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਕਿਸ ਤਰ੍ਹਾਂ ਗੁਲਾਮ ਕੀਤਾ ਜਾਂਦਾ ਸੀਗਾ, ਲੇਕਿਨ ਉਹਨਾਂ ਨੇ ਸਿਰਫ ਇੱਕ ਨਹੀਂ ਬਲਕਿ ਸਮੁੱਚੀ ਮਾਨਵਤਾ ਲਈ, ਔਰਤਾਂ ਭੈਣਾਂ ਲਈ ਉਹਨਾਂ ਨੇ ਇੱਕ ਅਜਿਹਾ ਅਧਿਕਾਰ, ਜਿਸ ਨੂੰ ਐਜੂਕੇਸ਼ਨ ਦਾ ਅਧਿਕਾਰ, ਸਿੱਖਿਆ ਦਾ ਅਧਿਕਾਰ ਕਿਹਾ ਜਾਂਦਾ ਹੈ, ਉਹ ਇੱਕ ਐਸਾ ਪ੍ਰਦਾਨ ਕੀਤਾ ਕਿ ਜਿਸ ਨੂੰ ਗ੍ਰਹਿਣ ਕਰਕੇ ਅੱਜ ਭਾਰਤ ਦੀ ਤਰੱਕੀ ਦੇ ਵਿੱਚ ਸਾਡੀਆਂ ਭੈਣਾਂ ਦਾ ਪੂਰਨ ਯੋਗਦਾਨ ਹੈ। ਸੋ ਦੁਬਈ ਦੇ ਸ਼ੇਖ ਵੱਲੋਂ ਕੀਤੀ ਅਨਾਉਂਸਮੈਂਟ ਅੱਜ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਰਹੀ ਹੈ, ਕਿਉਂਕਿ ਉਹ ਕਿਸ ਕਦਰ ਪ੍ਰਭਾਵਿਤ ਨੇ ਬਾਬਾ ਸਾਹਿਬ ਦੀ ਜ਼ਿੰਦਗੀ ਤੋਂ ਔਰ ਕਿਸ ਕਦਰ ਉਹਨਾਂ ਦੀ ਵਿਚਾਰਧਾਰਾ ਨੂੰ ਪਿਆਰ ਕਰਦੇ ਨੇ, ਇਹ ਆਪਾਂ ਐਪੀਸੋਡ ਦੇ ਵਿੱਚ ਵੇਖ ਹੀ ਲਿੱਤਾ ਹੈ। ਸੋ ਦੋਸਤੋ, ਜੇਕਰ ਤੁਸੀਂ ਵੀ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਦੇ ਨਾਲ ਪਿਆਰ ਕਰਦੇ ਹੋ ਤੇ ਕਮੈਂਟ ਦੇ ਵਿੱਚ ਜੈ ਭੀਮ ਜੈ ਭਾਰਤ ਜ਼ਰੂਰ ਲਿਖ ਦਿਓ। ਜੁੜੇ ਰਹੋ POSU-NAMA ਚੈਨਲ ਦੇ ਨਾਲ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।